ਤੁਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਕੀ ਸਰ, ਕੀ ਨਾਮ ਤੁਹਾਡਾ?
ਲੋ ਦੋਸਤੋ, ਲਾਈਵ ਜਲੰਧਰ ਦੇ ਸਿਵਲ ਹਸਪੀਟਲ ਜਿੱਥੇ ਕਿ ਨਕੋਦਰ ਲੱਗੇ ਕੋਈ ਆਲੋ ਵਾਲੀ ਪਿੰਡ ਪੈਂਦਾ, ਜਿੱਥੇ ਕਿ ਇੱਕ ਲੜਾਈ ਝਗੜਾ ਦਾ ਮਾਮਲਾ ਸਾਹਮਣੇ ਆ ਰਿਹਾ।
ਸਰ, ਕੀ ਨਾਮ ਤੁਹਾਡਾ?
ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਾਈਵ।
ਭਾਜੀ, ਕੀ ਹੋਇਆ ਕੀ ਹੈ?
ਹੋਇਆ ਇਹ ਜੀ, ਛੇ ਤਰੀਕ ਨੂੰ ਸ਼ਾਮ ਨੂੰ ਸਾਢੇ ਕੁ ਸੱਤ ਵਜੇ ਅਹ ਬੱਬੂ ਪੁੱਤਰ ਗੱਜਣ, ਉਹਨੇ ਮੈਨੂੰ ਪਿੱਛੇ ਲਲਕਾਰਾ ਮਾਰਦੇ ਰੋਕਿਆ। ਮੈਨੂੰ ਕਹਿੰਦਾ ਵੀ ਰੁਕ, ਮੈਂ ਰੁਕ ਗਿਆ। ਮੇਰੇ ਨਾਲ ਛੋਟਾ ਜਿਹਾ ਬੱਚਾ ਸੀ, ਉਹਨੇ ਮੇਰਾ ਮੋਬਾਈਲ ਖੋਹ ਲਿਆ।
ਅੱਛਾ ਜੀ।
ਚਲੋ ਮੋਬਾਈਲ ਖੋਹਣ ਦੇ ਸਰਪੰਚ ਦੇ ਬਾਵਜੂਦ ਉਹਨੇ ਮੈਨੂੰ ਮੋਬਾਈਲ ਵਾਪਸ ਦੇ ਦਿੱਤਾ। ਉਦੋਂ ਬਾਅਦ ਉਹਨਾਂ ਨੇ ਕੱਲ੍ਹ ਸੱਤ ਤਰੀਕ ਨੂੰ ਫੇਰ ਜਾਣੀ ਕਿ ਸ਼ਾਮੀ ਸਾਨੂੰ ਇਹ ਕਲੱਬ ਦੇ ਵਿੱਚ, ਜਾਣੀ ਕਿ ਉੱਥੇ ਮੁੰਡੇ ਮੁੰਡੇ ਖੇਡਦੇ ਮੇਰੇ ਬੱਚੇ, ਉੱਥੇ ਉਹਨਾਂ ਨੇ ਮੁੰਡੇ ਸੱਦ ਕੇ ਤੇ ਸਾਡੇ 'ਤੇ ਹਮਲਾ ਕੀਤਾ। ਹਮਲਾ ਇਹ ਕੀਤਾ ਵੀ ਜਾਨਲੇਵਾ ਹਮਲਾ ਕੀਤਾ। ਮੇਰੇ ਦੋ ਤਿੰਨ ਕੇਸ ਉੱਥੇ ਹੋਰ ਵੀ ਚੱਲਦੇ ਆ, ਜਾਣੀ ਕਿ ਕਾਰਟੀ ਪਾਈ ਹੋਈ ਆ ਉਹਦਾ ਕਰਕੇ, ਤੇ ਇੱਕ ਮੇਰਾ ਸਿਵਲ ਕੋਰਟ ਦੇ ਵਿੱਚ ਨਕੋਦਰ ਕੇਸ ਚੱਲਦਾ ਪਿਆ ਸੰਘਾਸਾ, ਉਹਦਾ ਕਰਕੇ ਵੀ ਉਹ ਜਾਣੀ ਕਿ ਦੂਜੀ ਪਾਰਟੀ ਨੇ, ਮੈਨੂੰ ਤਾਂ ਇਹ ਲੱਗਦਾ ਵੀ ਮੇਰੇ 'ਤੇ ਹਮਲਾ ਕਰਾਇਆ ਗਿਆ ਵਾ।
ਨਹੀਂ, ਜਿਹੜੇ ਤੁਹਾਡੇ ਕੇਸ ਚੱਲਦੇ ਪਏ ਆ, ਕੋਰਟ ਦੇ ਵਿੱਚ ਕੇਸ ਚੱਲਦੇ ਪਏ, ਉਹ ਪਾਰਟੀ ਵੱਲੋਂ ਹੀ, ਉਹ ਪਾਰਟੀ ਦੇ ਨਾਲ ਹਮਲਾ ਹੋਇਆ ਅੱਜ?
ਤਾਂ ਨਹੀਂ ਨਹੀਂ, ਦੂਜੇ ਮੁੰਡੇ ਮੁੰਡੇ ਸੱਦ ਕੇ ਉਹਨਾਂ ਨੇ ਕਰਾਇਆ ਗਿਆ।
ਅੱਛਾ।
ਹਾਂਜੀ।
ਮੁੰਡੇ ਸੱਦ ਕੇ ਉਹਨਾਂ ਤੋਂ ਹਮਲਾ ਕਰਾਇਆ ਗਿਆ, ਜਾਣੀ ਕਿ ਮਿਲੀ ਭੁਗਤ ਦੀ ਸਾਜ਼ਿਸ਼ ਆ ਉਹਨਾਂ ਦੀ।
ਅੱਛਾ,
ਅੱਛਾ ਜੀ।
ਮਿਲੀ ਭੁਗਤ।
ਤੇ ਜਿਨ੍ਹਾਂ ਵੱਲੋਂ ਹਮਲਾ ਕਰਾਇਆ ਗਿਆ, ਤੁਹਾਡਾ ਉਹਨਾਂ ਦੇ ਨਾਲ ਕੋਈ ਕੋਰਟ ਕੇਸ ਵੀ ਚੱਲਦਾ ਪਿਆ?
ਮੇਰਾ ਜਿਹਨਾਂ ਨਾਲ ਜਿਨ੍ਹਾਂ ਨੇ ਮਗਰੋਂ ਸ਼ਹਿ ਦਿੱਤੀ, ਉਹਨਾਂ ਨਾਲ ਚੱਲਦਾ ਪਿਆ।
ਅੱਛਾ।
ਹਾਂਜੀ, ਕੋਰਟ ਕੇਸ ਚੱਲਦਾ ਪਿਆ।
ਤੇ ਤੁਸੀਂ ਸਰਪੰਚ ਕਿਹੜੇ ਕਹਿ ਰਹੇ, ਸਰਪੰਚ ਦਾ ਨਾਂ ਲੈ ਰਹੇ ਹੋ?
ਸਰਪੰਚ ਇੱਕ ਸਲਵਾਨ ਸਿੰਘ ਸਰਪੰਚ ਮੌਜੂਦਾ ਸੀ ਐਸ ਐਮ ਹੁਣ ਦਾ, ਚਲੋ ਉਹ ਸਾਬਕਾ ਹੋ ਗਏ ਆ।
ਅੱਛਾ।
ਅੱਛਾ ਜੀ।
ਉਹਨਾਂ ਦਾ ਬ੍ਰਦਰ ਸੀ ਜਿਹਨੇ ਮੇਰੇ ਤੇ ਪਹਿਲੋਂ ਜਾਣੀ ਕਿ ਹਮਲਾ ਕਰਨ ਦੀ ਕੋਸ਼ਿਸ਼, ਮੋਬਾਈਲ ਵੀ ਖੋਹਿਆ ਉਹਨੇ ਤੇ ਮੇਰੇ ਤੇ ਹਮਲਾ ਵੀ ਕੀਤਾ। ਚਲੋ ਪਿੰਡ 'ਚ ਬੈਠੇ ਮੋਹਤਬਰ ਸੱਜਣ, ਉਹਨਾਂ ਨੇ ਕਿਹਾ ਵੀ ਚਲੋ ਛੱਡੋ ਪਰੇ। ਫਿਰ ਦੂਜੇ ਦਿਨ ਸੱਤ ਤਰੀਕ ਨੂੰ ਫੇਰ ਦੁਬਾਰੇ ਉਹਨਾਂ ਨੇ ਉਸ ਟਾਈਮ ਨਾਲ ਹੀ ਮੋਬਾਈਲ ਉਹਨਾਂ ਨੇ ਮੈਨੂੰ ਵਾਪਸ ਦੇ ਦਿੱਤਾ ਜੀ, ਸਰਪੰਚ ਨੇ ਵਾਪਸ ਕਰਾ ਦਿੱਤਾ ਜੀ।
ਮਤਲਬ ਮੋਬਾਈਲ ਤੁਹਾਨੂੰ ਦੇ ਦਿੱਤਾ ਵਾਪਸ ਉਹਨਾਂ ਨੇ? ਅੱਛਾ ਜੀ। ਅੱਛਾ ਜੀ।
ਤੇ ਬਾਅਦ 'ਚ ਉਹਨਾਂ ਨੇ ਦੂਜੇ ਦਿਨ ਫੇਰ ਉਹਨਾਂ ਨੇ ਉਹੀ ਕੰਮ ਕੀਤਾ। ਦੂਜੇ ਦਿਨ ਮੇਰੇ ਬੱਚਿਆਂ ਨੂੰ ਵੀ, ਮੇਰੇ ਤੇ ਵੀ ਜਾਨਲੇਵਾ ਹਮਲਾ ਕੀਤਾ।
ਅੱਛਾ ਜੀ। ਕਿੰਨੇ ਵੀ ਜਾਣੇ ਸੀ ਉਹ ਟੋਟਲ?
ਉਹ ਤਕਰੀਬਨ ਅੱਠ ਜਣੇ ਸੀ।
ਵੀ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤਾ ਗਿਆ ਤੁਹਾਡੇ ਵਿੱਚ?
ਹਾਂਜੀ, ਤੇਜ਼ ਧਾਰ ਹਥਿਆਰ ਤੇ ਬੈਸਬਾਲ ਸੀ।
ਲੜਾਈ ਵਿੱਚ
ਅੱਛਾ, ਵੀਹ।
ਹਾਂ, ਨਹੀਂ, ਕੈਮਰੇ ਨਹੀਂ, ਖੁੱਲ੍ਹੀ ਗਰਾਊਂਡ ਆ।
ਕੈਮਰੇ ਵਗੈਰਾ ਲੱਗੇ ਹੋਏ? ਖੁੱਲੀ ਗਰਾਊਂਡ ਤੇ
ਅੱਛਾ।
ਹਾਂਜੀ, ਉੱਥੇ
ਲੜਾਈ ਝਗੜਾ।
ਨਹੀਂ, ਥਾਣਾ ਕਿਹੜਾ ਲੱਗਦਾ ਤੁਹਾਨੂੰ?
ਥਾਣਾ ਨਕੋਦਰ ਸਰ।
ਤੁਹਾਡੇ ਵੱਲੋਂ ਕੰਪਲੇਂਟ ਕਰਾਈ ਗਈ ਹੈ?
ਅਸੀਂ ਐਮ ਆਰ ਉੱਤੇ ਕਟਾ ਕੇ ਆਏ ਹਾਂ।
ਨਹੀਂ, ਕੰਪਲੇਂਟ ਕਰਾ ਦਿੱਤੀ ਗਈ ਤੁਹਾਡੇ ਵੱਲੋਂ?
ਹਾਂਜੀ ਹਾਂਜੀ।
ਅੱਛਾ, ਮੌਕੇ ਤੇ ਕੋਈ ਆਲਾ ਅਧਿਕਾਰੀ ਆਏ ਸੀਗੇ ਇੱਥੇ?
ਕੋਈ ਕੋਈ ਨਹੀਂ ਅਜੇ ਆਇਆ। ਉਹ ਕਹਿੰਦੇ ਆਵਾਂਗੇ ਉਧਰੋਂ, ਜਾਣੀ ਕਿ ਤੁਸੀਂ ਕਟਾ ਕੇ ਆਓ ਐਮ ਆਰ ਤੇ।
ਅੱਛਾ।
ਲੜਾਈ ਝਗੜਾ ਕਦੋਂ ਹੋਇਆ ਜੀ ਆਪਣਾ?
ਕੱਲ੍ਹ ਤਕਰੀਬਨ ਸਾਢੇ ਕੁ ਸੱਤ ਵਜੇ।
ਸਾਡੇ
ਅੱਛਾ, ਤੇ ਜਿਹੜਾ ਤੁਸੀਂ ਪਹਿਲਾਂ ਕਹਿ ਰਹੇ ਹੋ, ਪਹਿਲਾਂ ਵੀ ਇੱਕ ਵਾਰੀ ਗੱਲਬਾਤ ਹੋਈ, ਉਹ ਕਦੋਂ ਹੋਈ?
ਹਾਂਜੀ, ਉਹ ਛੇ ਛੇ ਤਰੀਕ ਦੀ ਤਾਂ ਕੱਲ੍ਹ ਸੱਤ ਤੇ ਛੇ।
ਅੱਛਾ, ਉਹ ਛੇ ਤਰੀਕ ਹੋਈ। ਅੱਛਾ, ਇੱਕ ਦਿਨ ਪਹਿਲਾਂ ਹੋਈ ਜਿਹੜੀ ਤੁਸੀਂ ਕਹਿੰਦੇ ਮੋਬਾਈਲ ਲੈ ਗਏ ਹਨਾ?
ਹਾਂਜੀ, ਮੋਬਾਈਲ ਮੇਰਾ ਖੋਇਆ ਸੀ ਉਹਨਾਂ ਨੇ।
ਉਸ ਤੋਂ ਬਾਅਦ ਸੱਤ ਤਰੀਕ ਨੂੰ ਹੋਈ, ਸਾਡੇ ਤੇ ਹਮਲਾ ਕੀਤਾ ਗਿਆ ਨਾ ਤੇਜ਼ਧਾਰ ਹਥਿਆਰਾਂ ਨਾਲ।
ਹਾਂਜੀ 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 ਹਾਂਜੀ।
ਮੋਬਾਈਲ ਖੋਹਣਾ, ਇਹ ਫੋਨ ਹੈ ਜਿਹੜਾ ਜਿਹੜਾ ਲੜਾਈ ਝਗੜਾ ਹੋਇਆ ਤੁਹਾਡਾ ਪਹਿਲਾਂ ਵੀ?
ਮੋਬਾਈਲ ਖੋਇਆ, ਹਾਂ ਹਾਂ। ਉਹ ਤਾਂ ਚਲੋ ਸਿਮਟ ਗਿਆ ਸੀ, ਉਹਨਾਂ ਨੇ ਮੋਬਾਈਲ ਖੋਹ ਲਿਆ, ਦੇ ਤਾ।
ਅੱਛਾ, ਕਾਰਨ ਕੀ ਸੀ ਜਿਹੜਾ ਉਸ ਤੋਂ ਬਾਅਦ ਲੜਾਈ ਹੋਇਆ?
ਮੋਬਾਈਲ ਉਹਨੇ ਪਿੱਛੋਂ ਲਲਕਾਰੇ ਮਾਰਦਾ ਆਉਂਦਾ ਸੀ, ਮੈਨੂੰ ਨਹੀਂ ਸੀ ਪਤਾ ਵੀ ਉਹ ਲਲਕਾਰੇ ਕਾਹਤੋਂ ਮਾਰਦਾ। ਉਹਦੀ ਦਾਰੂ ਦੂਰੂ ਪੀਤੀ ਸੀ ਤੇ ਮੈਂ ਇੱਦਾਂ ਖੜਾ ਸੀ, ਮੈਂ ਰੁਕ ਗਿਆ ਵੀ ਮੈਂ ਕਿਹਾ ਪਿੱਛੋਂ ਆਵਾਜ਼ਾਂ ਮਾਰਦੇ ਆ, ਚਲੋ ਵੀ ਰੁਕ ਕੇ ਸੁਣ ਲਾ ਇਹਨਾਂ ਦੀ ਕੀ ਗੱਲ ਆ।
ਹਾਂਜੀ।
ਉਹਨੇ ਆਉਂਦੇ ਨੇ ਮੇਰਾ ਮੋਬਾਈਲ ਖੋਹਿਆ ਤੇ ਉੱਥੇ ਚਲੋ ਲਾਗੇ ਹੋਰ ਵੀ ਪਬਲਿਕ ਸੀਗੀ, ਉਹ ਇਕੱਠੀ ਹੋ ਗਈ ਤੇ ਮੈਂ ਸਰਪੰਚ ਨੂੰ ਸੱਦਣ ਆ ਗਿਆ, ਉਹਨਾਂ ਨੇ ਮੇਰਾ ਮੋਬਾਈਲ ਦਬਾ ਤਾ ਵਾ।
ਨਾਂ ਕੀ ਜਿਹਨਾਂ ਨੇ ਕੁੱਟਮਾਰ ਕੀਤੀ ਸੀ ਤੁਹਾਡੇ ਨਾਲ?
ਉਹਨਾਂ ਦਾ ਅਹ, ਬੱਬੂ ਪੁੱਤਰ ਗੱਜਣ ਤੇ ਦੂਜੇ ਦਾ ਮੁੰਡੇ ਮੁੰਡੇ ਦਾ ਨਾਂ ਕੀ ਹੈ ਦੂਜੇ?
ਉਧਰ ਗਏ ਤੁਹਾਡੇ ਕੋਲ।
ਆਲੇ ਵਾਲੀ ਦੇ, ਆਲੇ ਵਾਲੀ ਦੇ ਰਹਿਣ ਵਾਲੇ ਆ।
ਆਲੇ ਵਾਲੀ ਦੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਕਿ ਇਹ ਦੱਸ ਰਹੇ ਨੇ, ਆਲੇ ਵਾਲੀ ਦੇ ਰਹਿਣ ਵਾਲੇ ਨੇ।
ਲਵ ਲਵ ਪੁੱਤਰ ਲਵ ਅਹ ਦੂਜਾ ਬੱਬੂ।
ਅੱਛਾ, ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੈਂ ਇਨਸਾਫ ਦੀ ਮੰਗ ਕਰਦਾ ਜੀ, ਮੈਨੂੰ ਇਨਸਾਫ ਦਿਵਾਓ।
ਅੱਛਾ ਜੀ।
ਮੇਰੇ ਜੀ ਤਿੰਨੇ ਮੁੰਡੇ ਆ, ਇੱਕ ਭਤੀਜਾ ਵਾ।
ਅੱਛਾ ਜੀ। ਬਸ ਸਾਰੇ ਤੇ ਹਮਲਾ ਕੀਤਾ ਗਿਆ?
ਹਾਂਜੀ, ਸਾਰੇ ਤੇ ਹਮਲਾ ਕੀਤਾ ਜੀ।
ਇਸ ਸੰਬੰਧੀ ਪੁਲਿਸ ਕੰਪਲੇਂਟ ਕੀਤੀ?
ਐਮ ਆਰ ਕਟਾਈ ਹੈ ਜੀ, ਸਿੱਧਾ ਮੈਂ ਦਾਖਲ ਹੀ ਹੋ ਗਿਆ ਜੀ।
ਨਹੀਂ, ਦਾਖਲ ਤਾਂ ਲੇਕਿਨ ਪੁਲਿਸ ਕੰਪਲੇਂਟ ਨਹੀਂ ਹੋਈ।
ਉਸੇ ਟਾਈਮ ਤਾਂ ਮੇਰਾ ਜੀ ਬਹੁਤ ਗੁੰਨ ਖੂਨ ਸੀ ਮੇਰਾ।
ਥਾਣਾ ਕਿਹੜਾ ਪੈਂਦਾ?
ਅਹ, ਹਾਂਜੀ, ਥਾਣਾ ਨਕੋਦਰ ਸਦਰ।
ਥਾਣਾ ਕਿਹੜਾ ਪੈਂਦਾ? ਤੇ ਨਕੋਦਰ ਤੋਂ ਵੱਲੋਂ ਕੋਈ ਪੁਲਿਸ ਇਨਪੁਟ ਕੋਈ ਵਗੈਰਾ ਆਇਆ ਹੋਵੇ?
ਰਾਤੀ ਉੱਥੇ ਕਿਤੇ ਸਿਵਲ ਹਸਪੀਟਲ ਗਏ ਸੀ, ਉਹ ਕਹਿੰਦੇ ਕੋਈ ਨਾ, ਤੁਹਾਡੀਆਂ ਇੱਧਰੋਂ ਐਕਸਰਾ ਰਿਪੋਰਟ ਆ ਲੈਣ ਦੇ, ਫਿਰ ਬਿਆਨ ਲਵਾਂਗੇ।
ਅੱਛਾ ਜੀ। ਮੌਕੇ ਤੇ ਕੋਈ ਨਹੀਂ ਆਇਆ ਤੇ ਜੀ ਕੋਈ?
ਹਜੇ ਕੋਈ ਨਹੀਂ ਆਇਆ, ਕੋਈ।
ਲੜਾਈ ਕਦੋਂ ਦੀ ਹੋਈ ਹੈ?
ਕੱਲ੍ਹ ਦੀ ਸ਼ਾਮ ਨੂੰ।
ਕੱਲ੍ਹ ਸ਼ਾਮ ਦੀ ਲੜਾਈ ਹੋਈ ਹੈ।
ਹਾਂਜੀ ਹਾਂਜੀ।
ਪੁਲਿਸ ਵੱਲੋਂ ਕੋਈ ਨਹੀਂ ਆਇਆ ਗਿਆ?
ਕੋਈ ਨਹੀਂ ਆਇਆ ਗਿਆ।
ਤੇ ਐਮਐਲਆਰ ਤੁਹਾਡੀ ਰਿਪੋਰਟ ਕਰ ਦਿੱਤੀ ਥਾਣੇ?
ਹਾਂਜੀ ਹਾਂਜੀ, ਚਲੋ।
ਕੋਰਟ ਕੇਸ ਤੁਹਾਡਾ ਕਦੋਂ ਚੱਲ ਰਿਹਾ?
ਕੋਰਟ ਕੇਸ ਤਾਂ ਮੇਰਾ ਦੇਖੋ ਜੀ, ਮੈਂ ਆਰਟੀਆਂ ਪਾਈਆਂ ਵਾ ਤੇਰਾਂ ਅੱਠ ਤੇਰਾਂ, ਰਿਟ ਪਾਈ ਹਾਈ ਕੋਰਟ ਦੇ ਵਿੱਚੋਂ, ਅਹ ਬਲਵਿੰਦਰ ਸਿੰਘ ਸਾਨੂੰ ਊਧਮ ਸਿੰਘ ਦੇ ਰਿਟ ਪਾਈ।
ਰਿਟ ਪਾਈ ਹੋਈ ਹੈ? ਕਿਹਨਾਂ ਤੇ ਪਾਈ ਹੈ? ਅੱਛਾ, ਕਿਸ ਸੰਬੰਧੀ ਪਾਈ ਹੈ ਰਿਟ ਤੇ?
ਉਹ ਰਿਟ ਪਾਈ ਆ ਵੀ ਗਬਨ ਕੀਤਾ ਗਿਆ ਨੇ ਪੰਚਾਇਤ ਦਾ ਪੈਸਾ ਗਬਨ ਕੀਤਾ ਗਿਆ ਉਹ।
ਅੱਛਾ ਅੱਛਾ, ਕਿੰਨੀ ਕੁ ਅਮਾਉਂਟ ਆ?
ਹਾਂਜੀ, ਮੇਰੇ ਕੋਲ ਤਕਰੀਬਨ ਹੈਗਾ ਜੀ ਕਰੋੜ ਕੁ ਰੁਪਏ ਦੀ ਅਮਾਉਂਟ ਆ ਉਹ, ਜਿਹੜਾ ਸਰਕਾਰ ਦਾ ਉਹਨੇ ਗਬਨ ਕੀਤਾ ਹੋਇਆ, ਤੇ ਉਹਦੀ ਕੰਪਲੇਂਟ ਚੱਲਦੀ ਪਈ ਆ, ਪਰ ਉਹ ਕੋਈ ਇੱਥੇ ਜਾਣੀ ਕਿ ਮੇਰੇ ਅਧਿਕਾਰੀ ਨਹੀਂ।
ਅੱਛਾ ਜੀ। ਨਹੀਂ, ਇਹ ਲੜਾਈ ਦੀ ਵਜ੍ਹਾ ਇਹ ਜਿਹੜੇ ਤੁਸੀਂ ਰਿਟ ਪਾਈ ਉਸ ਸੰਬੰਧੀ ਲੜਾਈ ਹੋਈ ਹੈ?
ਹਾਂਜੀ, ਉਹ ਸੰਬੰਧੀ ਚੱਲਦਾ ਆ ਰਿਹਾ ਜੀ। ਉਹ ਇੱਕ ਗਰੀਬ ਬੰਦੇ ਨੇ ਪੈਸਾ ਲਾ ਕੇ ਇਹ ਕੰਮ ਚੱਕਣ ਦੀ ਕੋਸ਼ਿਸ਼ ਕੀਤੀ।
ਮੇਨ ਮੇਨ ਜਿਹੜਾ ਮੁੱਖ ਜਿਹੜਾ ਲਾਗ ਡਾਟ ਉਹ ਕਿਹਨਾਂ ਦੇ ਨਾਲ ਆ ਤੁਹਾਡਾ?
ਮੇਨ ਲਾਗ ਡਾਟ ਤਾਂ ਉਹੀ ਆ, ਉਹਨਾਂ ਨੇ ਮਕਾਨ ਬੰਦੇ ਖਰੀਦੇ ਆ।
ਕੀ ਨਾਮ ਆ ਉਹਨਾਂ ਦਾ?
ਬਲਵਿੰਦਰ ਸਿੰਘ ਸਾਨੂੰ ਊਧਮ ਸਿੰਘ, ਇੱਕ ਸੋਨੀ ਪੁੱਤਰ ਗੁਰੂ,
ਉਹ ਕੰਮ ਕੀ ਕਰਦਾ ਉਹ?
ਉਹ ਜ਼ਿਮੀਂਦਾਰੀ ਵੱਡੇ ਆ ਸਭ ਸਰ।
ਤੇ ਸਰਪੰਚ ਆ ਪਿੰਡ ਦਾ?
ਨਹੀਂ, ਉਹ ਸਾਹਿਬ
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ ਕਿ ਜਿਹੜਾ ਕਿ
ਇੱਕ ਮੇਰਾ ਘਰ ਦਾ।
ਲੜਕੇ ਉੱਪਰ ਜਿਹੜਾ ਕਿ ਹਮਲਾ ਕੀਤਾ ਗਿਆ ਦੋ ਵਿਅਕਤੀਆਂ ਉੱਪਰ।
ਇਹ ਬਲੱਡ ਨਾ ਰਹੋ। ਅੱਛਾ ਅੱਛਾ, ਤੇ ਤੁਹਾਡੇ ਵੱਲੋਂ ਜਿਹੜੀ ਰਿਟਨ ਕੰਪਲੇਂਟ ਕਰਾ ਦਿੱਤੀ ਗਈ ਹੈ? ਗੱਲਬਾਤ ਹੋਈ ਹੋਣੀ ਹੈ ਨਾ।
ਸਰ, ਸੱਦਿਆ ਸੀ ਪੁਲਿਸ ਵਾਲਿਆਂ ਨੇ।
ਉਸ ਤੋਂ ਬਾਅਦ ਮੋਬਾਈਲ ਹੋ ਗਿਆ ਕੰਮ, ਤੇ ਫਿਰ ਮੋਬਾਈਲ ਸਰਪੰਚ ਸਾਹਿਬ ਵੱਲੋਂ ਵਾਪਸ ਦੇ ਦਿੱਤਾ ਗਿਆ, ਦਵਾਇਆ ਤੇ ਗਿਆ ਨਾ।
ਹਾਂਜੀ। ਹਾਂਜੀ।
ਫਿਰ ਉਸ ਤੋਂ ਬਾਅਦ ਅਗਲੇ ਅ, ਅਗਲੇ ਦਿਨ ਜਦੋਂ ਸੱਤ ਤਰੀਕ ਤੁਹਾਡੇ ਪਾਪਾ ਦੱਸ ਰਹੇ ਆ ਵੀ ਬੱਚੇ ਖੇਡ ਰਹੇ ਸੀਗੇ, ਫਿਰ ਹਮਲਾ ਕੀਤਾ ਗਿਆ।
ਹਾਂਜੀ। ਫੇਰ ਹਮਲਾ ਕੀਤਾ ਜੀ।
ਇਹ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਕਰੀਬ ਤੋਂ ਕਰੀਬ ਦਸ ਜਣੇ ਸੀ।
ਅੱਛਾ, ਦਸ ਕੁ ਜਣੇ ਪਿੰਡ ਦੇ ਹੀ ਸੀਗੇ ਸਾਰੇ?
ਪਿੰਡ ਦੇ ਸੀ ਸਾਰੇ।
ਇਹ ਸਾਰਾ ਲੜਾਈ ਝਗੜਾ ਹੋਇਆ ਕਿੱਥੇ ਹੈ?
ਇਹ ਸਰ ਗਰਾਊਂਡ ਦੇ ਪਿੰਡ ਦੀ।
ਨਹੀਂ, ਕਿਹੜਾ ਪਿੰਡ ਦਾ ਨਾਂ ਕੀ ਹੈ?
ਪਿੰਡ ਆਲੇ ਵਾਲੀ।
ਆਲੇ ਵਾਲੀ।
ਹਾਂਜੀ।
ਇਹ ਕਿੱਥੇ ਪੈਂਦਾ ਜੀ?
ਇਹ ਸਰ ਦਿੱਲੀ ਭੱਲੇ ਦੇ ਨਾਲ ਪੈਂਦਾ ਨਰਸੀ।
ਨਕੋਦਰ ਦੇ ਲਾਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਨਰਸੀਆਂ। ਸਰ, ਸਾਨੂੰ ਇਨਸਾਫ ਚਾਹੀਦਾ ਜੀ।
ਠੀਕ ਹੈ ਜੀ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਇਹ ਦੱਸ
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਸਿਵਲ ਹਸਪਤਾਲ ਜਿਹੜਾ ਕਿ ਨਕੋਦਰ ਲਾਗੇ ਪਿੰਡ ਪੈਂਦਾ ਇੱਕ, ਇੱਕ ਉੱਥੋਂ ਵਿਅਕਤੀ ਆਏ ਨੇ ਜਿਹੜੇ ਜਿਨ੍ਹਾਂ ਦੇ ਇੱਕ ਸੱਟਾਂ ਵਗੈਰਾ ਲੱਗੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਸਿਵਲ ਹਸਪਤਾਲ ਲਾਈਵ ਕਿ ਜਿਹੜਾ ਕਿ ਵਿਅਕਤੀਆਂ ਦੇ ਕਿ ਜਿਹੜਾ ਕਿ ਦਸ ਜਣਿਆਂ ਦੇ ਜਿਹੜਾ ਕਿ ਹਮਲਾ ਕੀਤਾ ਗਿਆ, ਕਿ ਬਹੁਤ ਹੀ ਜ਼ਿਆਦਾ ਜਿਹੜੀ ਕਿ ਮਾੜੀ ਹਾਲਾਤ ਹੈ ਬੰਦਿਆਂ ਦੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ।
ਨਹੀਂ ਸਰ, ਕੋਰਟ ਕੇਸ ਪਹਿਲਾਂ ਲੱਗਾ ਜੀ।
ਅੱਛਾ, ਤੁਹਾਡੇ ਨਾਲ ਕਾਹਤੋਂ ਕੁੱਟਮਾਰ ਕੀਤੀ ਗਈ?
ਉਹ ਸਾਡੇ ਨਾਲ ਤਾਂ ਸਰ ਕੋਈ ਰੰਜਿਸ਼ ਹੀ ਨਹੀਂ।
ਤੁਹਾਡੇ ਨਾਲ ਕਿੱਦਾਂ ਇਹ ਤੁਸੀਂ ਨਾਲ ਹੀ ਸੀ ਉਹਨਾਂ ਦੇ?
ਹਾਂਜੀ ਹਾਂਜੀ, ਮੈਂ ਬੇਟਾ ਜੀ ਉਹਨਾਂ ਦਾ।
ਅੱਛਾ ਜੀ, ਉਹਨਾਂ ਦੇ ਬੇਟਾ ਜੀ।
ਹਾਂਜੀ।
ਉਹ ਤੁਹਾਡੇ ਤੇ ਵੀ ਅਟੈਕ ਕੀਤਾ ਗਿਆ ਆਣ ਕੇ?
ਹਾਂਜੀ ਹਾਂਜੀ।
ਅੱਛਾ।
ਪਹਿਲਾਂ ਮਾਰੇ ਉਹਨਾਂ ਨੇ ਸਰ ਮੈਨੂੰ।
ਅੱਛਾ।
ਹੁਣ ਮੈਂ ਬੜੇ ਚਿਰ ਬਾਅਦ ਬੈਟ ਬਾਲ ਤੇ ਗਈ, ਬੜੇ ਚਿਰ ਬਾਅਦ ਗਰਾਊਂਡ 'ਚ ਗਿਆ ਵਾਂ।
ਅੱਛਾ। ਅੱਛਾ, ਜਿੱਥੇ ਲੜਾਈ ਝਗੜਾ ਹੋਇਆ ਤੇ ਕੈਮਰੇ ਵਗੈਰਾ ਲੱਗੇ ਹੋਏ ਆ?
ਹਾਂਜੀ ਜੀ। ਨੋ ਸਰ, ਕੋਈ ਨਹੀਂ।
ਤੇ ਪੁਲਿਸ ਨੂੰ ਇਹ ਸੂਚਨਾ ਦੇ ਦਿੱਤੀ ਜਾਂਦੀ?
ਹਾਂਜੀ ਹਾਂਜੀ ਸਰ।
ਕਿਹੜਾ ਥਾਣਾ ਪੈਂਦਾ ਆਪਣਾ?
ਸਦਰ ਥਾਣਾ ਨਕੋਦਰ।
ਅੱਛਾ, ਤੇ ਮੌਕੇ ਤੇ ਕੋਈ ਇਹ, ਮੌਕੇ ਤੇ ਕੋਈ ਅਧਿਕਾਰੀ ਆਇਆ ਕਿ ਡਿਊਟੀ ਅਫਸਰ ਆਇਆ ਤੁਹਾਡਾ ਕੋਈ ਇੱਥੇ?
ਨਹੀਂ ਸਰ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਜਦੋਂ ਤੁਹਾਡੇ ਤੇ ਹਮਲਾ ਆਇਆ, ਕਿੱਥੇ ਸੀਗੇ ਤੁਸੀਂ ਉਦੋਂ?
ਸਰ, ਉਹ ਗਰਾਊਂਡ 'ਚ ਖੇਡਦੇ ਪਏ।
ਅੱਛਾ, ਗਰਾਊਂਡ ਤੇ ਇਕੱਲੇ ਸੀ ਤੁਸੀਂ ਕਿ ਦੋ ਚਾਰ ਹੋਰ ਵੀ ਨਾਲ ਸੀ ਕੋਈ?
ਨਹੀਂ, ਮੇਰਾ ਬ੍ਰਦਰ ਸੀ ਨਾਲ।
ਅੱਛਾ ਜੀ, ਫਾਦਰ ਸਾਹਿਬ ਬਾਅਦ ਚੋਂ ਆਏ ਤੁਹਾਡੇ ਉੱਥੇ?
ਕੀ
ਹਾਂਜੀ, ਬਾਅਦ 'ਚ ਆਏ।
ਕਿੰਨਾ ਕੀ ਨਾਂ ਕੀ ਸੀ ਜਿਨ੍ਹਾਂ ਨੇ ਕੁੱਟਮਾਰ ਤੁਹਾਡੇ ਨਾਲ ਕੀਤੀ, ਕੀ ਨਾਂ ਕੀ ਉਹਨਾਂ ਦਾ?
ਸਰ, ਲਵਪ੍ਰੀਤ ਸਿੰਘ ਹੈ ਮੁੰਡੇ ਦਾ ਨਾਂ।
ਅੱਛਾ, ਹੋਰ ਕੌਣ ਸੀ?
ਅਤੇ ਇੱਕ ਮੁੰਡਾ ਚਿੱਲੀ ਸੀ, ਇੱਕ ਸਤਪਾਲ ਮੁੰਡਾ ਜੀ, ਇੱਕ ਘੁੱਗੂ ਜੀ ਅਤੇ ਇੱਕੋ ਪਿੰਡ ਦੇ ਜੀ।
ਅੱਛਾ। ਅੱਛਾ ਜੀ। ਅੱਛਾ ਜੀ, ਇੱਕੋ ਪਿੰਡ ਦੇ ਹੀ ਆ? ਅੱਛਾ।
ਇੱਕ ਚਾਈ ਮੁੰਡਾ ਜੀ।
ਅੱਛਾ।
ਹਾਂਜੀ, ਇੱਕ ਹੰਸ ਹੰਸਰਾਜ ਮੁੰਡਾ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਸਾਨੂੰ ਇਨਸਾਫ ਚਾਹੀਦਾ।
ਅੱਛਾ ਅੱਛਾ, ਹੁਣ ਤੁਹਾਡੇ ਵੱਲੋਂ ਮਤਲਬ ਮੰਗ ਇਹੀ ਹੈ ਜੀ ਸਾਡੀ ਕੰਪਲੇਂਟ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇ।
ਹਾਂਜੀ ਹਾਂਜੀ ਸਰ।
ਅੱਛਾ ਜੀ, ਠੀਕ ਹੈ ਸਰ, ਖਬਰ ਆਪਣੀ ਮਰਜ਼ੀ ਨਾਲ ਕਰਾ ਰਹੇ ਹੋ?
ਹਾਂਜੀ ਹਾਂਜੀ ਸਰ, ਮੈਂ।
ਠੀਕ ਹੈ ਜੀ। ਸੋ ਤੁਹਾਨੂੰ ਜਿਹੜੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਸੋ ਜਿਹੜਾ ਨਕੋਦਰ ਦੇ ਕੋਲ ਜਿਹੜਾ ਆਲੇ ਵਾਲੇ ਜਿਹੜਾ ਆਲੇ ਵਾਲਾ ਪਿੰਡ ਆ, ਸੋ ਉੱਥੇ ਜਿਹੜਾ ਲੜਾਈ ਝਗੜਾ ਹੋਇਆ।
ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਸਾਂਝਾ ਕਰ ਰਹੇ ਹਾਂ, ਜਿਹੜਾ ਕਿ ਜਲੰਧਰ ਨਕੋਦਰ ਦੇ ਕੋਲ ਜਿਹੜਾ ਕਿ ਆਲੇ ਵਾਲੇ ਪਿੰਡ ਜਿਹੜਾ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ, ਕਿ ਜਿਹੜਾ ਕਿ ਕਿਸੇ ਚੀਜ਼ ਦੀ ਅਸੀਂ ਜਿਹੜੀ ਕਿ ਪੁਸ਼ਟੀ ਨਹੀਂ ਕਰਦੇ, ਕਿ ਜਿਹੜਾ ਕਿ ਇਹਨਾਂ ਦਾ ਕਹਿਣਾ ਕਿ ਦਸ ਵਿਅਕਤੀਆਂ ਨੇ ਜਿਹੜਾ ਹਮਲਾ ਕੀਤਾ ਹੈ।
ਸੋ ਆਪਾਂ ਕਿਸੇ ਚੀਜ਼ ਦੀ ਹਲੇ ਪੁਸ਼ਟੀ ਨਹੀਂ ਕਰਦੇ। ਸੋ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਦਿਖਾ ਰਹੇ, ਸੋ ਆਪਣਾ ਇਲਾਜ ਕਰਾਉਣ ਲਈ ਜਿਹੜੇ ਇੱਥੇ ਪਹੁੰਚੇ ਨੇ।
ਤੁਹਾਨੂੰ ਜਲੰਧਰ ਦੇ ਸਿਵਲ ਹੋਸਪਿਟਲ ਤੋਂ ਦਿਖਾ ਰਹੇ ਹਾਂ ਲਾਈਵ ਤਸਵੀਰਾਂ।
ਕਾਫੀ ਤੇਜ਼ਧਾਰ ਹਥਿਆਰਾਂ ਨਾਲ ਜਿਹੜਾ ਵਾਰ ਕੀਤਾ ਗਿਆ।
ਤੇਜ਼ ਧਾਰ ਹਥਿਆਰਾਂ ਨਾਲ ਜਿਹੜਾ ਕਿ ਵਾਰ ਕੀਤਾ ਗਿਆ ਦੋ ਪਿਓ ਪੁੱਤ ਦੇ ਉੱਪਰ।
ਸੋ ਆਪਾਂ ਕਿਸੇ ਚੀਜ਼ ਦੀ ਹਲੇ ਪੁਸ਼ਟੀ ਨਹੀਂ ਕਰਦੇ, ਦੂਜਾ ਪੱਖ ਵੇਖ ਕੇ ਤੁਹਾਡਾ ਜ਼ਰੂਰ
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ। ਤੁਹਾਨੂੰ ਫਿਰ ਕੋਈ ਨਵੀਂ ਅਪਡੇਟ ਦਿੰਦੇ ਰਵਾਂਗੇ, ਇਸੇ ਵੀਡੀਓ ਤੇ ਬਣੇ ਰਹੋ।
ਪੁਸ਼ਟੀ ਨਹੀਂ ਕਰਦੇ, ਦੂਜਾ ਪੱਖ ਵੇਖ।
ਫਿਰ ਤੁਹਾਡੇ ਕੋਈ ਅਪਡੇਟ ਦਿੰਦੇ ਰਵਾਂਗੇ, ਇਸੇ ਵੀਡੀਓ ਲੈਂਦੇ ਹਾਂ। ਅਲਵਿਦਾ ਜੀ।